ਰੁਕ ਜਾਓ, ਰੁਕ ਜਾਓ, ਰੁਕ ਜਾਓ। ਫੜੋ, ਫੜੋ, ਫੜੋ।
ਮੈਨੂੰ ਸ਼ਾਇਦ ਨਾਲ ਆਉਣ।
24 ਸਾਲ ਹੋ ਗਏ ਜੀ ਅੱਜ।
25।
ਮਾਤਾ ਦੇ ਰੋਣ ਵਾਲੇ।
ਉਧਰ ਬੂਟਾ ਮਾਤਾ ਜੀ ਤੋਂ ਲਵਾ ਦੇ।
ਆ ਪਹਿਲਾਂ।
ਬਾਬਾ ਨਾਲ ਨੂੰ ਯਾਰ।
ਨਹੀਂ, ਹੱਥ ਨਾਲ, ਹੱਥ ਨਾਲ ਪਾ ਦਿਓ। ਉਹ ਕਹੀ ਲੈ ਕੇ ਆਈ ਭਾ।
ਇੱਕ ਮਿੰਟ।
ਹੈਗੀ ਆ।
ਥੋੜੀ ਜਿਹੀ ਪਾ ਲਓ, ਬਾਕੀ ਬਾਅਦ ਚ ਪਾ ਲਿਓ।
ਹੈਗੀ, ਹੈਗੀ।
ਦੇਖਿਓ ਮਾੜਾ ਜਿਹਾ, ਸਾਹਮਣੇ ਦੇਖਿਓ। ਹਾਂ। ਅਮਿਤ ਜੀ, ਸਾਹਮਣੇ ਦੇਖੋ ਯਾਰ, ਸਾਹਮਣੇ ਦੇਖਿਓ।
ਹਾਂਜੀ ਮਾਤਾ ਜੀ, ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ, ਅੱਜ ਯਾਦ ਕੀਤਾ ਜਾ ਰਿਹਾ?
ਮੈਨੂੰ ਕੁਛ ਨਹੀਂ ਜੇ ਪਤਾ ਕੀ ਕਹਿਣਾ ਆ, ਕੀ ਨਹੀਂ। ਮੇਰਾ ਬੇਟਾ ਲੋ ਸ਼ਹੀਦ ਹੋਇਆ ਦੇਸ਼ ਦੇ ਬਦਲੇ। ਚਲੋ, ਬਹੁਤ ਵਧੀਆ।
ਕਿੰਨਾ ਕੁ ਮਾਣ ਹੈ ਆਪਣੇ ਪੁੱਤ?
ਬਹੁਤ ਮਾਣ ਆ ਵੀ ਚਲੋ ਦੁਨੀਆ ਤੇ ਨਾਂ ਕਰਕੇ ਗਿਆ ਮਾਂ ਬਾਪ ਦਾ। ਸ਼ਹੀਦ ਹੋਇਆ।
ਪਾਰਕ ਚ ਆਉਂਦੇ ਜੇ, ਪੁੱਤ ਦੀ ਯਾਦ ਆਉਂਦੀ?
ਹਾਂ, ਬੜੀ ਯਾਦ ਆਉਂਦੀ ਹੈ। ਪਿਓ ਦਾ ਇੱਥੇ ਸੇਵਾ ਕਰਦੇ ਹੁੰਦੇ ਸੀਗੇ, ਬੂਟਿਆਂ ਨੂੰ ਪਾਣੀ ਪਾਉਂਦੇ, ਨਾਲੇ ਨਮਸਕਾਰ ਕਰਦੇ ਸੀਗੇ ਆਪਣੇ ਬੇਟੇ। ਤੇ ਯਾਦ ਤੇ ਕਿਤੇ ਭੁੱਲਦੀ ਨਹੀਂ ਜੀ।
ਅੱਜ 25 ਸਾਲ ਹੋ ਗਏ ਨੇ।
ਹਾਂਜੀ।
ਕਿੰਨੀਆਂ ਕੁ ਯਾਦਾਂ ਨੇ ਅੱਜ?
ਬਹੁਤ ਯਾਦਾਂ ਆ, ਭੁੱਲਦੇ ਹੀ ਨਹੀਂ। ਜਿੱਦਣ ਮਰ ਜਾਵਾਂਗੇ, ਉਦਣ ਭੁੱਲ ਜਾਣਾ ਹੈ।
ਅੱਜ ਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ, ਜਿਹੜੀ ਆਪਣੀ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਜੀ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਸੀ। ਬੜਾ ਔਖਾ ਟਾਈਮ ਸੀਗਾ। ਉਹਨਾਂ ਦੇ ਮਾਤਾ ਜੀ ਵੀ ਸਾਡੇ ਨਾਲ ਨੇ। ਉਹਨਾਂ ਦੀ ਯਾਦ 'ਚ ਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਤੇ ਜਿਹੜੀ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਨੇ ਅੱਜ, ਤਾਂ ਕਿ ਜਿਹੜਾ ਐਨਵਾਇਰਮੈਂਟ ਦਾ ਵੀ ਧਿਆਨ ਹੋਵੇ ਤੇ ਉਹਨਾਂ ਨੂੰ, ਸ਼ਹੀਦਾਂ ਨੂੰ ਅੱਜ ਦੇ ਦਿਨ ਅਸੀਂ ਇੱਕ ਸੱਚੀ ਸ਼ਰਧਾਂਜਲੀ ਵੀ ਦੇ ਸਕੀਏ।